ਪੰਜਾਬ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਲਾਲਚੰਦ ਕਟਾਰੂਚੱਕ ਨੇ ਅਨਾਜ ਮੰਡੀ ਸਰਹੰਦ ਦੇ ਦੌਰੇ ਦੌਰਾਨ ਐਲਾਨ ਕੀਤਾ ਕਿ ਪੰਜਾਬ ਭਰ ਵਿੱਚ ਕਿਸਾਨਾਂ ਦੀਆਂ ਕਣਕ ਅਤੇ ਨਾੜ ਸੜ ਜਾਣ ਦੇ ਐਸਟੀਮੇਟ ਲਗਾਏ ਜਾ ਰਹੇ ਨੇ ਤੇ ਐਸਟੀਮੇਟ ਆਉਣ ਤੋਂ ਬਾਅਦ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਮੰਤਰੀ ਕਟਾਰੂਚੱਕ ਨੇ ਵੀ ਕਿਹਾ ਹੈ ਕਿ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਅੰਦਰ ਅੰਦਾਜ਼ਨ 102 ਲੱਖ ਮੀਟ੍ਰਿਕ ਟਨ ਕਣਕ ਪਹੁੰਚੀ ਹੈ। ਇਸ ਵਿੱਚੋਂ 97 ਲੱਖ ਮੀਟ੍ਰਿਕ ਟਨ ਫਸਲ ਦੀ ਏਜੰਸੀਆਂ ਵੱਲੋਂ ਖਰੀਦ ਕੀਤੀ ਜਾ ਚੁੱਕੀ ਹੈ ਤੇ ਪੰਜਾਬ ਦੇ ਕਿਸਾਨ ਦਾ ਬਣਦਾ ਪੈਸਾ 18,000 ਕਰੋੜ ਰੁਪਏ ਉਹਨਾਂ ਦੇ ਖਾਤਿਆਂ ਵਿੱਚ ਰਿਲੀਜ਼ ਕੀਤਾ ਜਾ ਚੁੱਕਾ ਹੈ। ਇਸ ਮੌਕੇ ਤੇ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਸਰਹੱਦੀ ਮੰਡੀ ਦੇ ਵਿੱਚ ਪਹੁੰਚੇ ਮੰਤਰੀ ਕਟਾਰੂਚੱਕ ਦੇ ਧਿਆਨ ਵਿੱਚ ਸਰਹੰਦ ਦੀ ਮੰਡੀ ਦਾ ਫੜ ਵਧਾਉਣ ਦਾ ਮਾਮਲਾ ਲਿਆਂਦਾ ਗਿਆ, ਜਿਸ ਤੇ ਤਸੱਲੀ ਪ੍ਰਗਟ ਕਰਦਿਆਂ ਉਹਨਾਂ ਕਿਹਾ ਹੈ ਕਿ ਇਸ ਕਾਰਜ ਨੂੰ ਜਲਦ ਹੀ ਮੁਕੰਮਲ ਕਰ ਲਿਆ ਜਾਵੇਗਾ।
ਸਰਹੰਦ ਦੀ ਮੰਡੀ 'ਚ ਆਇਆ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ ਆਪਣਾ ਪੀਕ ਕ੍ਰਾਸ ਕਰ ਚੁੱਕਿਆ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਅੰਦਾਜ਼ਨ 102 ਲੱਖ ਐਮਟੀ ਜਿਹੜੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ 97 ਲੱਖ ਐਮਟੀ ਜਿਹੜੀ ਆ ਉਹ ਸਾਡੀਆਂ ਏਜੰਸੀਆਂ ਖਰੀਦ ਚੁੱਕੀਆਂ। ਸੋ ਪੰਜਾਬ ਦੇ ਕਿਸਾਨ ਦਾ ਜਿਹੜਾ ਬਣਦਾ ਪੈਸਾ ਆ, ਜਿਹੜੀ ਫਸਲ ਉਹਦੀ ਖਰੀਦੀ ਗਈ ਹੈ, ਲਗਭਗ 18,000 ਕਰੋੜ ਰੁਪਇਆ ਉਹਨਾਂ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਸੋ 1864 ਮੰਡੀਆਂ ਜਿਹੜੀਆਂ ਵਰਕਿੰਗ 'ਚ ਨੇ ਪੰਜਾਬ ਦੇ ਅੰਦਰ, ਇਹਨਾਂ ਮੰਡੀਆਂ ਦੇ ਵਿੱਚ ਹੁਣ ਤੱਕ 5.25 ਲੱਖ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਇਆ। ਸੋ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜੋ ਨਿਰਦੇਸ਼ ਹੈ ਉਹਨਾਂ ਦਾ ਕਿ ਪੰਜਾਬ ਦੀਆਂ ਮੰਡੀਆਂ 'ਚ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਉਹ ਉਹਦੇ ਲਈ ਲਗਾਤਾਰ ਸਾਡਾ ਸਾਰਾ ਸਿਵਲ ਪ੍ਰਸ਼ਾਸਨ, ਅਸੀਂ ਲਗਾਤਾਰ ਉਹਦੇ ਕੰਮ ਕਰ ਰਹੇ ਹਾਂ। ਸੋ ਅੱਜ ਵੀ ਮੇਰੇ ਨਾਲ ਡਿਪਟੀ ਕਮਿਸ਼ਨਰ ਮੈਡਮ ਔਰ ਸਾਡੇ ਡੀਐਫਐਸਸੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਰੇ ਲਗਾਤਾਰ ਇਸ ਗੱਲ ਦੇ ਉੱਤੇ ਜਿਹੜਾ ਪਲ ਪਲ ਨਿਗਾਹ ਰੱਖੀ ਹੈ। ਸੋ ਸਾਨੂੰ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਦੀ ਜਿਹੜੀ ਖੇਤਾਂ 'ਚ ਜਿਹੜੀ ਬੰਪਰ ਫਸਲ ਆਈ ਹੈ ਮੰਡੀਆਂ 'ਚ ਔਰ ਜਿਹੜਾ ਸਾਡਾ 124 ਲੱਖ ਐਮਟੀ ਦਾ ਟਾਰਗੇਟ ਹੈ ਕੇਂਦਰੀ ਪੂਲ ਦੇ ਲਈ, ਮੈਨੂੰ ਲੱਗਦਾ ਵੀ ਅਸੀਂ ਉਹ ਟਾਰਗੇਟ ਵੀ ਪੂਰਾ ਕਰਾਂਗੇ ਔਰ ਇਹਦਾ ਕਿਸਾਨ ਨੂੰ ਵੀ ਕਾਫੀ ਵੱਡਾ ਇਸ ਵਾਰ ਫਾਇਦਾ ਹੋਇਆ ਝਾੜ ਵਧਣ ਦੇ ਨਾਲ।
ਔਰ ਮੰਡੀ ਦੇ ਵਿੱਚ ਸਾਰੇ ਜ਼ਿਮੀਂਦਾਰਾਂ ਨੇ, ਆੜ੍ਹਤੀਆਂ ਨੇ ਤੇ ਜਿੰਨੇ ਵੀ ਵਰਗ ਦੇ ਲੋਕ ਸੀ, ਸਾਰਿਆਂ ਨੇ ਬਹੁਤ ਹੀ ਤਸੱਲੀ ਦਾ ਪ੍ਰਗਟਾਵਾ ਤੇ ਖੁਸ਼ੀ ਪ੍ਰਗਟ ਕੀਤੀ ਹੈ। ਇਹ ਮੰਤਰੀ ਜੀ ਵੀ ਲਗਾਤਾਰ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਹਰ ਸਾਲ ਇੱਥੇ ਮੇਰੀ ਮੰਡੀ ਦੇ ਵਿੱਚ ਆਉਂਦੇ ਨੇ। ਮੰਤਰੀ ਜੀ ਨੇ ਵੀ ਬਹੁਤ ਇਸ ਗੱਲ ਤੇ ਤਸੱਲੀ ਦਾ ਪ੍ਰਗਟਾਵਾ ਕੀਤਾ। ਜ਼ਿਮੀਂਦਾਰ ਜਿਹੜਾ ਹੈ, ਕਿਉਂਕਿ ਐਤਕੀ ਜਿਹੜਾ ਝਾੜ ਹੈ ਉਹ ਜ਼ਿਮੀਂਦਾਰ ਦਾ 4 ਤੋਂ 5 ਕੁਇੰਟਲ ਵੱਧ ਨਿਕਲ ਰਿਹਾ ਹੈ। ਫਸਲ ਵੀ ਬਹੁਤ ਸਾਫ਼ ਤੇ ਸੁਥਰੀ ਹੈ, ਸਮੇਂ ਨਾਲ ਬਿਲਕੁਲ ਜਿਹੜੀ ਹੈ ਖਰੀਦੋ ਫਰੋਖਤ ਹੋਈ ਹੈ। ਕੁਛ ਇੱਕ ਮੰਗਾਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ, ਉਹ ਮੰਤਰੀ ਜੀ ਨੇ ਉਹਨਾਂ ਤੇ ਤੁਰੰਤ ਅਮਲ ਕਰਨ ਵਾਸਤੇ ਦਿੱਤਾ। ਫੜ ਵਧਾਉਣ ਵਾਸਤੇ ਮੰਤਰੀ ਜੀ ਨੇ ਕਿਹਾ ਕਿ ਛੇਤੀ ਇਹਦਾ ਅਸੀਂ ਜਿਹੜੇ ਆ ਗ੍ਰਾਂਟ ਭੇਜ ਕੇ ਫੰਡ ਨੂੰ ਹੋਰ ਵਾਧਾ ਕਰਾਂਗੇ। ਤੇ ਮੈਂ ਇਸ ਗੱਲ ਤੇ ਧੰਨਵਾਦ ਵੀ ਕੀਤਾ ਮੰਤਰੀ ਦਾ ਕਿ ਉਹਨਾਂ ਨੇ ਸਪੈਸ਼ਲ ਤੌਰ ਤੇ ਮੇਰੀ ਬੇਨਤੀ ਕਬੂਲ ਕਰਦਿਆਂ ਇੱਥੇ ਜਿਹੜਾ ਹੈ ਵਿਜ਼ਿਟ ਕੀਤੀ ਹੈ ਤੇ ਵਿਜ਼ਿਟ ਕਰਕੇ ਉਹਨਾਂ ਨੇ ਸਾਰੇ ਕੰਮਾਂ ਦੇ ਉੱਤੇ ਤਸੱਲੀ ਪ੍ਰਗਟਾਈ ਹੈ।
ਇਸ ਮੌਕੇ ਤੇ ਮੰਤਰੀ ਨੇ ਵੀ ਕਿਹਾ ਹੈ ਕਿ ਕੇਂਦਰੀ ਪੂਲ ਦੇ ਲਈ 124 ਲੱਖ ਮੀਟ੍ਰਿਕ ਟਨ ਦਾ ਟਾਰਗੇਟ ਵੀ ਪੂਰਾ ਕਰਨ ਦਾ ਟੀਚਾ ਹੈ ਤੇ ਇਸ ਦਾ ਕਿਸਾਨਾਂ ਨੂੰ ਵੀ ਆਪਣੀ ਫਸਲ ਦਾ ਝਾੜ ਵਧਣ ਦੇ ਨਾਲ ਵੱਡਾ ਲਾਭ ਮਿਲੇਗਾ। ਉਹਨਾਂ ਪੰਜਾਬ ਸਰਕਾਰ ਵੱਲੋਂ ਮੰਡੀਆਂ 'ਚ ਕੰਮ ਕਰ ਰਹੇ ਮਜ਼ਦੂਰਾਂ ਦੀ ਲੋਡਿੰਗ ਦੀ ਉਜਰਤ ਵਿੱਚ ਵਾਧਾ ਕਰਨ ਦੀ ਵੀ ਮੁਲਾਜ਼ਮਾਂ ਨੂੰ ਵਧਾਈ ਦਿੱਤੀ। Jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।